ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਭਰਾਵੋ। ਤੇ ਆਪਾਂ ਲੱਗੇ ਆ ਪਕੌੜੇ ਕੱਢਣ ਦਿਵਾਲੀ ਦਾ ਕਰਕੇ।
ਅੱਛਾ ਜੀ।
ਤੇ ਜਵਾਕ ਸਾਡੇ ਪਕੌੜੇ ਮੰਗਦੇ ਸੀਗੇ।
ਅੱਛਾ।
ਇਹ ਕਹਿੰਦੀ ਨਾਲੇ ਤਾਂ ਮੰਮੀ ਮੈਨੂੰ ਪਨੀਰ ਵਾਲੇ ਪਕੌੜਿਆਂ ਦਾ ਜੀ ਕਰਦਾ ਤੇ ਨਾਲੇ ਗੋਭੀ ਵਾਲੇ।
ਹੂੰ।
ਤੇ ਹਾਂ, ਨਾਲੇ ਆਲੂਆਂ ਵਾਲੇ ਨੇ ਗੰਢਿਆਂ ਵਾਲੇ।
ਬੇਸਨ ਬੂਸਨ ਬਾਵਾ ਕੋਲ ਹੀ ਬੈਠੇ ਆ। ਗੰਢਿਆਂ ਵਾਲੇ, ਆਲੂਆਂ ਵਾਲੇ ਤੇ ਪਨੀਰ ਵਾਲੇ।
ਹਾਂ, ਹੂੰ
ਆ ਪਨੀਰ ਵਾਲਾ ਪਕੌੜਾ ਚੱਕੀ ਪੁੱਤ ਓਏ। ਭਾਂ ਦੀ ਮੁਰਾਗਾ, ਪਨੀਰ ਦਾ ਪਕੌੜਾ ਕਿ ਬ੍ਰੈਡ ਆ?
ਬ੍ਰੈਡ ਹੀ ਬ੍ਰੈਡ ਕੱਟਾਂਗੇ, ਕੱਟਾਂਗੇ ਇਹਨਾਂ ਨੂੰ।
ਬ੍ਰੈਡ ਕੱਢਿਆ, ਬ੍ਰੈਡ ਵਾਂਗੂ ਕਰ ਰੱਖਿਆ ਨਾ। ਪਨੀਰ ਆ ਵਿੱਚ ਇਹਦੇ।
ਹੂੰ
ਠੀਕ ਆ। ਆਹ ਦੇਖ ਲਓ ਵੀਰੋ ਯਾਰਾ, ਰਾਜੂ ਨੇ ਪਨੀਰ ਦੂਜੋਂ ਕੱਟ ਕੇ ਚੌਰਸ ਕੱਟ ਕੇ ਚੜਾਤੇ ਹਨਾ।
ਹੂੰ ਉੱਤੇ ਬੇਸਣ ਚੜਾਤਾ ਮੈਂ ਤੇ ਹੁਣ ਬਸ ਉਹ ਕਰ ਲਾਂਗੇ ਅਸੀਂ।
ਕੱਟੇਂਗੀ ਇਹਨਾਂ ਨੂੰ ਹੈਂ? ਅੱਛਾ, ਛੋਟੇ ਕਰੇਂਗੀ।
ਹੂੰ
ਆਹ ਦੇਖੋ ਭਰਾਵੋ।
ਹੁਣ ਮੈਂ ਆਲੂਆਂ ਵਾਲੇ ਕੱਢਦੀ ਆ।
ਅੱਛਾ, ਪਹਿਲਾਂ ਗੋਭੀ ਵਾਲੇ ਕੱਢ ਲਏ ਹੈਂ।
ਹਾਂ,
ਗੋਭੀ ਵਾਲੇ ਚੱਕੀ ਪੁੱਤ?
ਗੋਭੀ ਵਾਲੇ ਹਜੇ ਕੱਚੇ ਨੇ, ਅਸੀਂ ਫਰਾਈ ਕਰਾਂਗੇ ਵੀ ਦੁਬਾਰੇ।
ਕੱਚੇ ਆ। ਅੱਛਾ ਅੱਛਾ, ਗੋਭੀ ਵਾਲੇ ਕੱਚੇ ਆ ਮਿੱਤਰੋ।
ਹਾਂ
ਤੇ ਆਹ ਤਾਂ ਰਾੜ ਤੇ ਹਨਾ, ਉਹ ਤਾਂ ਰੜੇ ਪਏ ਆ ਜਮਾਂ।
ਹਾਂ, ਬਸ
ਪਨੀਰ ਵਾਲੇ ਤਾਂ ਰੜੇ ਪਏ, ਹੁਣ ਗੰਢਿਆਂ ਵਾਲੇ ਚੱਲ ਪਏ ਹੈਂ।
ਹੁਣ ਗੰਢਿਆਂ ਵਾਲੇ ਚੱਲਦੇ ਆ।
ਤਿੰਨ ਭਾਂਤੇ ਪਕੌੜੇ ਬਣਾਏ ਆ ਰਾਜੂ ਨੇ ਭਰਾਵੋ ਮਿੱਤਰੋ।
ਚਾਰ ਘੰਟੇ ਹੋ ਗਏ, ਗੰਢਿਆਂ ਵਾਲੇ ਹੋ ਗਏ।
ਹੂੰ, ਤੇ ਸੋਸ ਸੂਸ ਹੈ?
ਆਹ ਸੌਸ ਦਾ ਗਲਾਸ ਭਰਿਆ ਪਿਆ ਸਾਡੇ ਕੋਲ, ਬਣਾ ਲਈ ਥੋੜੀ ਸੌਸ ਅਸੀਂ, ਸੌਸ ਦਾ ਗਲਾਸ।
ਗਲਾਸ ਹੈ ਲੈ ਬਣਾ ਲਿਆ ਹੈ। ਅੱਛਾ, ਚਟਨੀ ਵੀ ਬਣਾ ਲਈ ਮਿੱਤਰੋ ਇਹਨਾਂ ਨੇ, ਲੈ ਦੇਖ ਲਓ ਚਟਨੀ ਹੈਂ, ਚਟਨੀ ਚਟਨੀ।
ਖਾ ਲਓ ਬਾਈ ਪਕੌੜੇ ਸਾਰੇ ਬਾਈ, ਖਾ ਲਓ ਬਾਈ ਦਵਾ।
ਅੱਛਾ, ਹੁਣ ਫਿਰ ਚਾਹ ਨਾਲ ਚੱਲਣਗੇ ਹੱਥ ਨੇ ਹਨਾ।
ਹਾਂ, ਹੁਣ ਚਾਹ ਕਰਾਂਗੇ ਅਸੀਂ।
ਅੱਛਾ।
ਤੇ ਇਹ ਕਹਿੰਦੇ ਮੰਮੀ ਤਿਉਹਾਰ ਆ, ਕਹਿੰਦੀਆਂ ਚਲੋ ਹੁਣ।
ਹੂੰ, ਗੁੱਡੀਆਂ ਆ ਰਹੀਆਂ ਹੈ।
ਹੂੰ
ਲੈ ਵੀ ਮਿੱਤਰੋ, ਭੈਣ ਹੋਰਾਂ ਦੀਆਂ ਆ ਰਹੀਆਂ ਗੁੱਡੀਆਂ ਦਲੇਰ ਵਾਲੇ ਤੋਂ। ਕਿਉਂ ਰਾਜੂ ਨੇ ਮਿਸਤਰੀ ਵਿਚਾਰੀ ਨੇ ਉਹ ਕਰ ਲਾ ਲਾ ਰੱਖਿਆ ਸੀ, ਦੋ ਦਿਨ ਕੰਮ ਬੰਦ ਕਰਨਾ ਪੈ ਗਿਆ ਤੇ ਦਿਵਾਲੀ ਦਾ ਕਰਕੇ ਦੋ ਦਿਨ ਕੰਮ ਬੰਦ ਕਰਤਾ ਦਿਵਾਲੀ ਦਾ ਕਰਕੇ ਵੀ। ਚਲੋ ਉਹ ਹੈਗਾ, ਮਿਸਤਰੀ ਵੀ ਕਹਿੰਦਾ ਦਿਵਾਲੀ ਕਰਕੇ ਬਾਈ ਦੋ ਦਿਨ, ਅੱਜ ਕੱਲ੍ਹ ਨੂੰ ਵਿਸ਼ਵਕਰਮਾ ਡੇ ਹੋ ਜੂਗੀ ਤੇ ਐਂ ਕਰਕੇ ਬੰਦ ਕਰਤਾ।
ਕੱਲ ਨੂੰ ਦੀਵਾਲੀ ਆ, ਪਰਸੋਂ।
ਦਿਵਾਲੀ ਆ ਕੱਲ੍ਹ ਨੂੰ, ਪਰਸੋਂ ਵਿਸ਼ਵਕਰਮਾ ਡੇ, ਉਦੋਂ ਬਾਅਦ ਚਲਾ ਲਾਂਗੇ ਕੰਮ ਮਿਸਤਰੀ ਦਾ।
ਹੂੰ
ਤੁਹਾਨੂੰ ਬਲੌਗ 'ਚ ਸਾਰਾ ਕੁਝ ਦਿਖਾਵਾਂਗੇ ਰਾਜੂ ਕਿਵੇਂ ਚਨਾਈ ਲਾਉਂਦੀ ਆ।
ਤੇ ਬਣੇ ਰਹੋ ਬਾਈ ਸਾਡੇ ਨਾਲ।
ਰਾਜੂ ਨੂੰ ਤੁਹਾਨੂੰ ਦਿਖਾਵਾਂਗੇ ਪੈੜ ਤੇ ਚੜ੍ਹ ਕੇ ਕਿਵੇਂ ਚਨਾਈ ਲਾਉਂਦੀ ਆ ਤੇ ਪਕੌੜੇ ਕਿਵੇਂ ਬਣਾਉਂਦੀ ਆ। ਮਿੱਤਰੋ, ਵੀਡੀਓ ਨੂੰ ਕਰੋ ਲਾਈਕ, ਸ਼ੇਅਰ, ਸਬਸਕ੍ਰਾਈਬ, ਭਰਾ ਬਣ ਕੇ ਸਾਡੀ ਹੱਥ ਬੰਨ ਕੇ।
ਤੇ ਚਾਹ ਅਸੀਂ ਬਣਾਉਣੀ ਆ ਬਾਈ, ਜਿਹਨੇ ਖਾਣਾ ਆਉਣੇ ਹੋਏ ਤਾਂ ਖਾਣਾ ਆ ਜਿਓ ਭਰਾਵਾ, ਪਕੌੜੇ ਤਿਆਰ ਨੇ ਆਪਣੇ ਕੋਲੇ।
ਅੱਛਾ ਜੀ, ਠੀਕ ਹੈ।
ਹੂੰ
ਬੇਸਣ ਹੁਣ ਗੰਢਿਆਂ ਵਾਲੇ ਚੱਲੇ ਆ ਇਹ।
ਹੁਣ ਗੰਢਿਆਂ ਵਾਲੇ ਚਲਾ ਦੇ।
ਗੰਢਿਆਂ ਵਾਲੇ ਮੈਨੂੰ ਸਵਾਦ ਲੱਗਦੇ ਆ ਥੋੜ੍ਹੇ ਜਿਹੇ। ਆਹ ਤਾਂ ਮੈਨੂੰ ਲੱਗਦੇ ਨਹੀਂ ਪਨੀਰ ਪਨੂਰ ਵਾਲੇ ਨਾ, ਚੱਜ ਦੇ ਨਹੀਂ ਲੱਗਦੇ ਬੇਟਾ ਮੈਨੂੰ। ਐ ਵਾ ਤੂੰ ਵੇ।
ਹੂੰ ਨਹੀਂ, ਇਹਨੂੰ ਕੁੜੀ ਨੂੰ ਪਨੀਰ
ਮੈਨੂੰ ਤਾਂ ਬਾਹਲੇ ਪਸੰਦ ਆ ਪਨੀਰ ਵਾਲੇ।
ਅੱਛਾ।
ਤਾਂ ਇਹਨੇ ਆਪਦੇ ਜੋਗਰੇ ਪਨੀਰ ਵਾਲੇ ਕਢਵਾ ਲਏ।
ਹੂੰ, ਠੀਕ ਹੈ, ਪਨੀਰ ਵਾਲੇ ਕਢਵਾ ਲੈ।
ਮੇਰੀ ਫੇਵਰੇਟ ਗੋਭੀ ਆ ਬਸ।
ਅੱਛਾ, ਤੇ ਉਹ ਤੇਲ ਦੀ ਬੋਤਲ ਭਰੀ ਪਈ ਆ ਪੈਪਸੀ ਹੈਂ।
ਹਾਂ, ਹੋਰ ਪਾ ਲਾਂਗੇ ਥੋੜਾ ਜਿਹਾ।
ਠੀਕ ਹੈ। ਤੇਲ ਦੀ ਪੈਪਸੀ ਭਰਾ ਰੱਖੀ ਹੈ ਰਾਜੂ ਨੇ ਭਰਾਵੋ ਮਿੱਤਰੋ, ਇੱਕ ਬੋਤਲ ਹੋ ਪਈ ਹੈ ਭਰੀ ਹੋਈ।
ਥੋੜਾ ਕਰ।
ਲਾਤੀਆਂ ਬਾਬੇ ਦੀਆਂ ਸੁੱਖਾਂ ਸਿਲਣੀਆਂ ਸੱਚ।
ਹਾਂ, ਕੁਛ ਕੱਲ ਨੂੰ ਲਾ ਲਾਂਗੇ ਕੁਛ।
ਠੀਕ ਹੈ। ਅੱਛਾ ਅੱਛਾ, ਠੀਕ ਹੈ। ਬਾਲੇ ਨਹੀਂ ਛੱਡਤੇ ਰਾਜੂ, ਹਨਾ?
ਬਸ ਨਹੀਂ ਬਣ ਜਾਣਗੇ,
ਬਣ ਜਾਣਗੇ, ਜ਼ਿਆਦੇ ਧੱਕਾ ਨਾ ਕਰ।
ਕੱਟਣੇ ਆ ਅਸੀਂ ਇਹ।
ਅੱਛਾ ਅੱਛਾ, ਕੱਟਣੇ ਆ ਤਾਂ ਤੂੰ ਥਾਪੇ ਵਾਂਗੂ ਸਿੱਟੀ ਤੁਰੀ ਆਉਣੀ ਆ, ਹਨਾ?
ਹੂੰ ਹੂੰ ਇਹ ਤਾਂ ਅਸੀਂ ਛੋਟੇ ਛੋਟੇ ਪੀਸ ਬਣਾ ਲਾਂਗੇ ਫਿਰ।
ਬਾਹਲਾ। ਅੱਛਾ, ਆਹ ਦੇਖੋ ਮਿੱਤਰੋ, ਰਾਜੂ ਨੇ ਨਾ ਪਕੌੜੇ ਤਾਂ ਊਂ ਸੁੱਟ ਦਿੰਦੇ ਹਲਵਾਈ ਤਾਂ ਖਲਿਆਰ ਕੇ ਜੇ, ਇਹਨੇ ਤਾਂ ਹੀ ਸੁੱਟਤੇ ਫਿਰ ਤਾਂ ਹਨਾ।
ਆਪਾਂ ਤਾਂ ਬਈ ਹੁਣ ਇਹੋ ਜਿਹੇ ਹਲਵਾਈ ਆ।
ਹਾਂ, ਦੂਜਾ ਹੈਗਾ ਫਿਰ ਹਨਾ ਸੌਦਾ। ਚਲੋ।
ਖਾ ਲਓ ਭਰਾਵਾ ਗੋਭੀ ਵਾਲੇ ਫੇਵਰੇਟ ਪਕੌੜੇ।
ਹਾਂ ਹੂੰ ਤੇ ਉਹ ਬਣਾ ਤੇ ਦੂਜੇ ਗੰਢਿਆਂ ਵਾਲੇ ਆ। ਲੈ ਵੀ ਮਿੱਤਰੋ, ਰਾਜੂ ਨੇ ਬਣਾਏ ਆ ਤਿੰਨ ਭਾਂਤੇ ਪਕੌੜੇ, ਜਿਹਨੇ ਖਾਣੇ ਆ ਤਾਂ ਆ ਜਾਓ। ਤੇ ਬਾਈ ਮੈਂ ਤਾਂ ਖਾਣਾ ਗੰਢਿਆਂ ਵਾਲੇ ਮਾੜੇ ਜਿਹੇ ਦੋ ਕੁ ਪਕੌੜੇ ਚਟਨੀ ਨਾਲ, ਗੰਢਿਆਂ ਵਾਲੇ ਇਕੱਲੇ ਸਵਾਦ ਲੱਗਦੇ ਆ ਮਿੱਤਰੋ, ਨਾ ਤਾਂ ਲੱਗਣ ਆਪਾਂ ਨੂੰ ਪਨੀਰ ਪਨੂਰ ਵਾਲੇ, ਨਾ ਗੋਭੀ ਵਾਲੇ, ਨਾ ਆਲੂਆਂ ਵਾਲੇ, ਮੈਨੂੰ ਤਾਂ ਗੰਢਿਆਂ ਵਾਲੇ ਵਧੀਆ ਲੱਗਦੇ ਆ।
ਦੇਖੋ ਬਈ ਗੰਢੇ ਵਾਲੇ ਬਣ ਚੁੱਕੇ,
ਵੀਡੀਓ ਨੂੰ ਕਰੋ ਲਾਇਕ, ਸਬਸਕ੍ਰਾਈਬ, ਸ਼ੇਅਰ।
ਗੰਢੇ ਵਾਲੇ ਬਣ ਚੁੱਕੇ ਬਈ।
ਆਹ ਦੇਖ ਲਓ ਮਿੱਤਰੋ ਗੰਢਿਆਂ ਵਾਲੇ, ਤੇ ਆਹ ਦੇਖ ਲਓ ਮਿੱਤਰੋ,
ਥੋੜਾ ਜਿਹਾ ਬਸ ਇਹਨਾਂ ਨੂੰ ਸੇਕ ਆਪਾਂ ਜ਼ਿਆਦਾ ਲਵਾ ਦਾਂਗੇ। ਉਹ ਫਰਾਈ ਕਰਨ ਵਾਲੇ ਰਹਿ ਗਏ ਹੈ ਸਾਡੇ,
ਆਹ ਦੇਖ ਲਓ ਪਨੀਰ, ਪਨੀਰ ਦਿਖਾਈ ਪੁੱਤ ਵਿੱਚ ਹੈਗਾ ਇਹ, ਆਹ ਦੇਖ ਲਓ ਪਨੀਰ ਵਾਲੇ ਤੇ ਗੋਭੀ ਵਾਲੇ, ਗੰਢਿਆਂ ਵਾਲੇ।
ਤੋੜ ਕੇ ਦਿਖਾ।
ਤੇ ਆਹ ਲੈ ਰਾਜੂ ਦਾ ਬੇਸਣ ਘੋਲਿਆ ਪਿਆ, ਤੇ ਆਹ ਲੈ ਰਾਜੂ ਬਣਾਈ ਜਾਂਦੀ ਆ।
ਹਾਂ,
ਆਹ ਬੈਠੀ ਆ ਭਾਣਜੀ, ਤੇ ਇੱਕ ਬੈਠੀ ਆ ਕੁੜੀ ਅੰਦਰ ਆਪਣੀ ਭੈਣ, ਤੇ ਬੁੜਾ ਪਿਆ ਹੈਗਾ ਖਾ ਕੇ ਰੋਟੀ ਰੂਟੀ। ਤੇ ਵੀਡੀਓ ਨੂੰ ਕਰੋ ਲਾਇਕ, ਸ਼ੇਅਰ, ਸਬਸਕ੍ਰਾਈਬ ਬਾਈ। Thank you, ਧੰਨਵਾਦ।
ਆਏ ਵਾਸਤੇ।